ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਆਏ ਹੋਏ ਸੀਗੇ ਨਰੈਣਗੜ੍ਹ ਤੇ ਰੁਪਿੰਦਰ ਵੀ ਆਈ ਹੋਈ ਸੀਗੀ ਇੱਥੇ। ਤੇ ਇਹ ਕਹਿੰਦੇ ਮਾਰਚ ਤੋਂ ਪਹਿਲਾਂ ਖੰਨੇ ਦੀਆਂ ਸੇਲਾਂ ਦੇਖ ਆਉਂਦੇ ਇੱਕ ਵਾਰ, ਤੇ ਵੀ ਫਰਵਰੀ ਦੇ ਵਿੱਚ ਕਿਵੇਂ ਕੀ ਲਾਇਆ ਹੋਇਆ। ਤੇ ਹੁਣ ਅਸੀਂ ਜਾ ਰਹੇ ਹਾਂ ਖੰਨੇ ਨੂੰ ਤੇ ਮਿਲਦੇ ਹਾਂ ਤੁਹਾਨੂੰ ਖੰਨੇ ਜਾ ਕੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਚੱਕ ਲਈ ਸਕੂਟਰੀ, ਇੱਕ ਲਾਹੇ ਤੱਕ ਆਪਾਂ ਜਾਵਾਂਗੇ।
ਮੈਂ ਮਾਰਨਿੰਗ ਵੀਡੀਓ ਪਾਈ ਸੀ, ਮੋਨੋਟਾਈਜੇਸ਼ਨ ਆਨ ਨਹੀਂ ਕੀਤੀ ਹੈਗੀ, ਇੰਨੇ ਵਿਊ ਵੀ ਆ ਗਏ ਉਹਨੂੰ।
ਲਓ ਜੀ, ਚਲੋ ਜੀ, ਵੈਰੀ ਗੁੱਡ। ਸਕੂਟਰੀ
ਇੰਨੇ ਮਹੀਨੇ ਬਾਅਦ ਮੈਂ ਵੀਡੀਓ ਪਾਈ ਆ।
ਸਕੂਟਰੀ ਆਪਾਂ ਇੱਕ ਲਾਹੇ ਖੜਾ ਕੇ ਅੱਗੇ ਆਟੋ ਲੈ ਕੇ ਜਾਵਾਂਗੇ ਆਪਾਂ ਖੰਨੇ। ਸਕੂਟਰੀ ਖੜਾ ਕੇ ਹੁਣ ਆਪਾਂ ਲੈ ਲਿਆ ਆਟੋ ਤੇ ਆਪਾਂ ਚੱਲੇ ਆਟੋ ਦੇ ਵਿੱਚ। ਇਹਨੂੰ ਮੈਂ ਕਹੀ ਗਈ ਆ ਵੀ ਉਧਰਲੀ ਸਾਈਡ ਪੁੱਛ ਲੈ, ਆਟੋ ਵਾਲਾ ਵੀਰਾ ਉਧਰਲੀ ਖੜਾ ਸੀਗਾ। ਨਹੀਂ, ਸੜਕ ਕ੍ਰਾਸ ਕਰੀ,
ਭਾਈ ਕਾਕੀ ਬੰਦੇ ਹਜੇ ਵਿੱਚ ਬੈਠੇ ਸੀਗੇ, ਮੈਂ ਤਾਂ ਨਹੀਂ ਪੁੱਛਿਆ, ਮੈਂ ਕਿਹਾ ਵੀ ਤਾਂ ਉਹਨੇ ਗਾਹਾਂ ਜਾਣਾ ਹੋਊਗਾ, ਮੇਰੀ ਕੋਈ ਗਲਤੀ ਨਹੀਂ।
ਹਾਂ, ਸੜਕ ਕ੍ਰਾਸ ਕਰਕੇ ਉਹੀ ਆਟੋ ਲੈ ਲਿਆ ਫਿਰ।
ਉਹ ਸਾਡੇ ਪਿੱਛੇ ਕ੍ਰਾਸ ਕਰੇ ਹੋਏ ਆ। ਸੜਕ ਕ੍ਰਾਸ ਕਰਨੀ ਪਊ,
ਲਓ ਜੀ, ਆਪਾਂ ਪਹੁੰਚ ਗਏ ਖੰਨੇ, ਪਹੁੰਚਣੇ ਵਾਲੇ ਆ।
ਸੜਕ ਕ੍ਰਾਸ ਕਰਨੀ ਪਊ।
ਪੁੱਛ ਲੈਨੇ ਆ ਵੀਰਾਂ ਨੂੰ ਜੇ ਉੱਧਰ। ਜੀ ਪਹੁੰਚ ਗਏ ਆਪਾਂ ਖੰਨੇ, ਬਾਕੀ ਦੇਖਦੇ ਆ ਕਿਵੇਂ ਆ।
ਦੁਕਾਨਾਂ ਖੁੱਲੀਆਂ ਨੇ, ਸਾਡੇ ਮਤਲਬ ਦੀਆਂ ਦੇਖੀਆਂ ਨੇ,
ਅੱਧੀ ਮਾਰਕੀਟ ਤਾਂ ਹਲੇ ਬੰਦ ਆ, ਕੁਛ ਕੁ ਖੁੱਲੀਆਂ ਨੇ।
ਅਗਲੇ ਮਹੀਨੇ ਮਾਰਚ ਦੀ ਸੇਲ
ਅਗਲੇ ਮਹੀਨੇ ਸੇਲ ਸਟਾਰਟ।
ਮੈਨੂੰ ਦੇ ਦੇਣ ਵੀ ਇਹ ਖੜਕਾ ਉਹਦੀ ਚੈੱਕ ਕਰ।
ਅੱਜ ਇਹਨਾਂ ਨੂੰ ਵੀ ਕਿਹੜੀ ਬਿਪਤਾ ਪੈ ਗਈ ਹੈ। ਉਹ ਦੇਖ ਡੰਮੀ ਤੇ ਆਰ ਕੇ ਜੁਐਲਰ ਦੀ ਤਾਂ ਬੰਦ ਆ ਭਾਈ, ਜਾਣਾ ਸੀ ਅਸੀਂ।
ਸੁਨਿਆਰੇ ਤਾਂ ਬੰਦ ਨੇ, ਨਹੀਂ ਇਹਨਾਂ ਦੀ ਜਾਏ ਆਉਂਦੇ, ਇੰਨੇ ਪੈਸੇ ਨੇ ਸਾਡੇ ਕੋਲ। ਇੱਕ ਦਿਨ ਇਹਨਾਂ ਦੀ ਬਹੁਤ ਸੋਹਣਾ ਸੂਟ ਪਾਇਆ ਹੋਇਆ ਸੀਗਾ, ਮੈਂ ਤੈਨੂੰ ਸਕਰੀਨਸ਼ਾਟ ਭੇਜਣ ਲੱਗੀ ਸੀ ਵੀ ਉਹਨੂੰ ਕਹਿੰਦੀ ਫੜ ਲਿਆਈ, ਬੰਦ ਨੇ ਉਹ ਤਾਂ।
ਅੱਜ। ਕਿਹਨਾਂ ਦੇ ਪਾਇਆ ਸੀ?
ਆਹ ਜਿਹੜੇ ਜਿੰਨਾ ਤੂੰ ਲੈ ਕੇ ਗਈ ਸੀ ਤਾਂ ਖੁੱਲੇ ਨੇ ਉਹ ਪਰਲੇ ਕਾਲੇ।
ਅੱਛਾ, ਖੁੱਲੇ ਨੇ ਉਹਨਾਂ ਦੇ। ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇ ਨਾ, ਦੇਖਿਆ ਕਰ ਡੰਮੀਆਂ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਨਾ ਲੱਗੇ ਹੋਏ।
ਹਾਂ, ਤੇ ਮੈਂ ਤੈਨੂੰ ਕਹਿਣ ਲੱਗੀ ਸੀਗੀ ਵੀ ਫੜ ਲਿਆਈ।
ਹਾਂ, ਆਹ ਦੇਖ ਆਏ ਅੱਜ ਇਹਨਾਂ ਦੇ ਥੋੜੇ ਘੱਟ ਸੋਹਣੇ ਨੇ, ਕਈ ਵਾਰ ਤਾਂ ਬਹੁਤ ਘੈਂਟ ਲਾਏ ਹੁੰਦੇ ਨੇ ਡੰਮੀਆਂ ਤੇ ਸੂਟ। ਮੋਸਟਲੀ ਕੱਪੜੇ ਵਾਲੀਆਂ ਦੁਕਾਨਾਂ ਤਾਂ ਖੁੱਲੀਆਂ ਹੀ ਨੇ ਜੀ, ਸਾਡੇ ਮਤਲਬ ਦੀ ਤਾਂ ਹਜੇ ਖੁੱਲੀਆਂ ਹੀ ਨੇ। ਆਹ ਦੇਖੀ ਕੰਟਰਾਸਟ ਕਿੰਨਾ ਵਧੀਆ, ਮਹਿਰੂਨ ਤੇ ਗ੍ਰੇ, ਬਲੈਕ ਵੀ ਸੋਹਣਾ।
ਸਾਡੇ ਮਤਲਬ ਦੀਆਂ ਦੁਕਾਨਾਂ ਤਾਂ ਖੁੱਲੀਆਂ ਹੀ ਨੇ ਸਾਰੀਆਂ ਕੱਪੜੇ ਵਾਲੀਆਂ ਖੁੱਲੀਆਂ।
ਸੇਲ ਸਟਾਰਟ ਹੋ ਗਈ ਹੈ, ਚਾਦਰਾਂ ਦੀ ਸੇਲ।
ਮੈਂ ਤੇ ਦੇਖਦੀ ਹਾਂ।
ਵਧੀਆ ਕਾਟਨ ਦੀ ਵੈਸੇ ਹੈ ਨਾ।
ਸਾਈਜ਼ ਪੂਰਾ ਹੋ ਗਿਆ ਉਹਦਾ, ਕਾਟਨ ਵਧੀਆ।
ਕਾਟਨ ਵਧੀਆ। ਸੇਲਾਂ ਨੇ ਜਿਹੜੀਆਂ ਬਾਜ਼ਾਰ ਦੇ ਵਿੱਚ ਸਟਾਰਟ ਹੋ ਚੁੱਕੀਆਂ ਨੇ ਜੀ, ਲਗਾਤੇ ਨੇ 500-500 ਦੇ ਸੂਟ ਬਹੁਤ ਵਧੀਆ ਸੀ ਲੱਗੇ ਹੋਏ।
ਲਓ ਜੀ, ਮਾਰਚ ਦੀਆਂ ਸੇਲਾਂ ਸਟਾਰਟ ਹੋ ਗਈਆਂ, ਆ ਜਾਓ ਛੇਤੀ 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 ਆ ਜਾਓ। ਅਸੀਂ ਨੇ ਤਾਂ ਪਹਿਲਾਂ ਹੀ ਗੇੜਾ ਮਾਰ ਗਏ।
ਗੇੜਾ ਮਾਰ ਗਏ, ਸਹੀ ਗੱਲ ਆ।
ਲਓ ਜੀ, ਆਪਾਂ ਬਾਜ਼ਾਰ ਦੇ ਵਿੱਚ ਤਾਂ ਪੂਰੀ ਫੁੱਲ ਰੌਣਕ ਆ। ਸ਼ਿਵਰਾਤਰੀ ਕਰਕੇ ਲੰਗਰ ਵੀ ਜਗ੍ਹਾ ਜਗ੍ਹਾ ਲੱਗੇ ਹੋਏ ਨੇ। ਬਹੁਤ ਸਾਨੂੰ ਕਿਤੇ ਲੰਗਰ ਮਿਲੇ ਸੀਗੇ ਬਾਜ਼ਾਰ 'ਚ। ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ, ਬਾਜ਼ਾਰ ਦੇ ਵਿੱਚ ਦੇਖਦੇ ਹਾਂ ਕਿਵੇਂ ਆ। ਤੇ ਮੋਸਟਲੀ ਸੇਲਾਂ ਨੇ ਜਿਹੜੇ ਸੂਟਾਂ ਦੀਆਂ ਤਾਂ ਲੱਗੀ ਗਈਆਂ ਨੇ, ਕਾਟਨ ਦੇ ਸੂਟਾਂ 'ਤੇ ਵੀ ਲੱਗ ਗਈ ਆ ਤੇ ਜੁੱਤੀਆਂ ਵਗੈਰਾ ਦੀ ਵੀ ਇਹਨਾਂ ਨੇ ਲਗਾਈ ਹੋਈ ਆ। ਦੇਖ ਸਕਦੇ ਹੋ ਤੁਸੀਂ, ਜਿਵੇਂ ਹੁਣ ਅਸੀਂ ਇੱਥੇ ਇੱਕ ਜਗ੍ਹਾ ਦੇਖਾਂਗੇ ਆਪਣੇ ਕਾਟਨ ਦੇ ਸੂਟ ਆ। ਦੇਖੋ, ਇਹਨਾਂ ਨੇ 500-500 ਦੇ ਵਿੱਚ ਲਾਤੇ ਨੇ ਕਾਟਨ ਦੇ ਸੂਟ, ਇਹ 'ਤੇ ਵੀ ਸੇਲ ਲੱਗ ਗਈ ਆ। ਇੱਕ ਤਾਂ ਮੇਰੇ ਫੋਨ ਨੂੰ ਪਤਾ ਨਹੀਂ ਕੀ ਹੋਈ ਜਾਂਦਾ ਤੇ ਬਾਕੀ ਰੁਪਿੰਦਰ ਮੇਰੇ ਮੂਹਰੇ ਆਈ ਜਾਂਦੀ ਆ।
ਆ ਕੱਚੀ ਕਾਟਨ
ਆਓ ਜੀ, ਆ ਜਾਓ। ਲਓ ਜੀ, ਆ ਗਏ ਬਾਜ਼ਾਰ 'ਚ। ਹਾਂ, ਆਹ ਵਾਲੇ ਕੁੜਤੇ ਕਾਫੀ ਟ੍ਰੈਂਡ ਚੱਲਿਆ ਇਹਨਾਂ ਦਾ ਵੀ। ਤੇ ਸ਼ਿਵਰਾਤਰੀ ਕਰਕੇ ਗਾਣੇ ਲੱਗੇ ਹੋਏ ਨੇ ਸਾਰੇ ਕਿਤੇ, ਕਾਪੀਰਾਈਟ ਨਾ ਆ ਜਾਵੇ ਤਾਂ ਕਰਕੇ ਵੀਡੀਓ ਅਸੀਂ ਘੱਟ ਬਣਾ ਰਹੇ ਹਾਂ। ਤੇ ਆਹ ਵਾਲੀ ਸ਼ਾਪ ਤੇ ਇੱਥੇ ਰੈਡੀਮੇਡ ਦੇਖਣੇ ਸੀਗੇ ਤੇ ਆਪਾਂ ਨੂੰ ਖੁੱਲੀ ਮਿਲ ਗਈ। ਤੇ ਹੁਣ ਇੱਥੇ ਆਪਾਂ ਦੇਖਦੇ ਹਾਂ ਕਿਵੇਂ ਦੀਆਂ ਡਰੈਸਾਂ ਵਗੈਰਾ ਨੇ। ਅਸੀਂ ਆਏ ਸੀ ਇੱਥੇ ਨਮਨ ਵਾਲੇ ਤੇ ਇੱਥੇ ਦੇਖੀਆਂ ਕੁਝ ਕੁ ਡਰੈਸਾਂ, ਜਿਵੇਂ ਕਿ ਆ ਹੈਂਡ ਵਰਕ ਦੇ ਵਿੱਚ ਬਹੁਤ ਸੋਹਣਾ ਸੂਟ ਸੀਗਾ, ਫਰਸੀ ਸਲਵਾਰ ਦੇ ਨਾਲ ਸੀ, ਪਰ ਇਹਦੀ ਲੈਂਥ ਆ ਜਿਹੜੀ ਉਹ ਰੁਪਿੰਦਰ ਦੇ ਨਹੀਂ ਆਉਣੀ ਸੀਗੀ ਸਲਵਾਰ ਦੀ, ਤੇ ਕਾਫੀ ਘੱਟ ਲੱਗ ਰਹੀ ਸੀਗੀ। ਤੇ ਕੁਝ ਕੋਰੀਅਨ ਸਟਾਈਲ 'ਚ ਵੀ ਡਰੈਸਾਂ ਦੇਖੀਆਂ ਸੀ, ਪਰ ਕੁਝ ਜ਼ਿਆਦਾ ਖਾਸ ਪਸੰਦ ਨਹੀਂ ਆਇਆ ਹੈਗਾ। ਤੇ ਵੈਸੇ ਉਹ ਗ੍ਰੀਨ ਵਾਲਾ ਸੂਟ ਆ ਜਿਹੜਾ ਬਹੁਤ ਸੋਹਣਾ ਸੀਗਾ। ਤੇ ਆ ਕਾਟਨ ਦੇ ਕੁੜਤੇ ਵੀ ਦਿਖਾਏ ਸੀਗੇ, ਇੰਨੇ ਕੁਛ ਖਾਸ ਨਹੀਂ ਲੱਗੇ ਹੈਗੇ ਤੇ ਫਿਰ ਅਸੀਂ ਅੱਗੇ ਹੋਰ ਖਲਵਾਈ ਨਹੀਂ। ਤੇ ਫਿਰ ਉੱਥੋਂ ਅਸੀਂ ਆ ਗਏ ਸੀਗੇ ਸਿੱਧਾ, ਅਸੀਂ ਥੋੜ੍ਹਾ ਜਿਹਾ ਵਾਈਟ ਫੈਬਰਿਕ ਦੇਖਣਾ ਸੀਗਾ ਤੇ ਜਿਨ੍ਹਾਂ ਨੂੰ ਪਾਕਿਸਤਾਨੀਆਂ ਦੀ ਸ਼ੋਪ ਬੋਲਦੇ ਨੇ, ਉੱਥੇ ਆ ਗਏ ਸੀਗੇ ਅਸੀਂ। ਤੇ ਉੱਥੇ ਦੇਖਿਆ ਅਸੀਂ ਵਾਈਟ ਫੈਬਰਿਕ, ਬਹੁਤ ਸੋਹਣੇ ਕਲਰ ਡਿਜ਼ਾਈਨ ਸੀਗੇ ਇਹਦੇ ਵਿੱਚ ਵੀ। ਸੌਰੀ, ਕਲਰ ਨਹੀਂ ਸੀ, ਡਿਜ਼ਾਈਨ ਬਹੁਤ ਸੋਹਣੇ ਸੀਗੇ। ਕਲਰ ਤਾਂ ਆਪਾਂ ਆਪਣੇ ਅਕੋਰਡਿੰਗ ਜਿਹੜਾ ਮਰਜ਼ੀ ਕਰਵਾ ਸਕਦੇ ਹਾਂ। ਇੱਕ ਦੋ ਡਿਜ਼ਾਈਨ ਦੇਖੇ ਅਸੀਂ, ਸਾਨੂੰ ਪਸੰਦ ਵੀ ਆਏ ਤੇ ਅਸੀਂ ਇਹ ਬੁਟੀਕ ਲਈ ਦੇਖਣਾ ਸੀਗਾ ਤੇ ਜਿਨ੍ਹਾਂ ਨੇ ਲੈਣਾ ਸੀਗਾ ਅਸੀਂ ਉਹਨਾਂ ਨੂੰ ਪਿਕਸ ਵਗੈਰਾ ਪਾਤੀਆਂ ਸੀ ਤੇ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਪਸੰਦ ਆ ਗਿਆ ਤਾਂ ਲੈ ਕੇ ਜਾਵਾਂਗੇ। ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਸੀਗਾ, ਡਿਜ਼ਾਈਨ ਦੇ ਅਕੋਰਡਿੰਗ ਸੀਗਾ। 1200 ਰੁਪਏ ਮੀਟਰ ਤੋਂ ਇਹਨਾਂ ਦੀ ਸਟਾਰਟਿੰਗ ਸੀਗੀ। ਜਿਵੇਂ ਜਿਨ੍ਹਾਂ ਨੇ ਲੈਣਾ ਸੀ ਉਹਨਾਂ ਨੇ ਅਨਾਰਕਲੀ ਸੂਟ ਬਣਾਉਣਾ ਸੀਗਾ। ਤੇ ਦੇਖੋ ਜਿਵੇਂ ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ, ਜੀ ਕਰਦਾ ਸੀਗਾ ਕਿ ਸਾਰੇ ਹੀ ਲੈ ਲਈਏ। ਬਹੁਤ ਸੋਹਣੇ ਸੋਹਣੇ ਸੂਟ ਪਏ ਸੀਗੇ ਇਹਨਾਂ ਕੋਲੇ।
ਮੇਰੇ ਤਾਂ ਦੇਖ ਕੇ ਜੀ ਕਰੀ ਜਾ ਵੀ ਆ ਵੀ ਲੈ ਲਾ, ਉਹ ਵੀ ਲੈ ਲਾ, ਪਰ ਨਹੀਂ, ਆਪਾਂ ਕੋਈ ਨਹੀਂ ਲਿਆ ਹੈਗਾ ਐਤਕੀ, ਪਹਿਲੀ ਵਾਰ ਇਦਾਂ ਹੋਇਆ। ਤੇ ਚਲੋ ਇੱਥੋਂ ਅਸੀਂ ਪਿਕਸ ਵਗੈਰਾ ਕਲਿੱਕ ਕਰਕੇ ਫਿਰ ਅਸੀਂ ਤੁਰ ਪਏ ਸੀਗੇ ਅੱਗੇ ਬਾਜ਼ਾਰ 'ਚ ਨੂੰ। ਤੇ ਹੁਣ ਸਾਨੂੰ ਇੱਕੋ ਹੀ ਦੁਕਾਨ ਸਾਭ ਸਕਦੀ ਸੀ, ਪੰਜਾਬ ਕਲੈਕਸ਼ਨ। ਰੈਡੀਮੇਡ ਤਾਂ ਅਸੀਂ ਉੱਥੋਂ ਹੀ ਦੇਖਾਂਗੇ। ਥੋੜੀ ਜਵੈਲਰੀ ਦੇਖਣ ਦੀ ਸਲਾਹ ਬਣੀ ਸੀ, ਫਿਰ ਅਸੀਂ ਕੈਂਸਲ ਕਰਤਾ। ਜਵੈਲਰੀ ਦਾ ਕੈਂਸਲ ਕਰਕੇ <laughs> ਫਿਰ ਆਪਾਂ ਚੱਲੇ ਅੱਗੇ। ਮੈਂ ਕਹਿਣ ਲੱਗੀ ਕਲੈਕਸ਼ਨ ਕਰਕੇ ਨਹੀਂ, ਕੈਂਸਲ ਕਰਕੇ ਫਿਰ ਆਪਾਂ ਚੱਲੇ ਅੱਗੇ ਬਾਜ਼ਾਰ ਦੇ ਵਿੱਚ। ਤੇ ਬਾਜ਼ਾਰ ਪੂਰਾ ਫੁੱਲ ਖੁੱਲਾ ਸੀਗਾ। ਪਹਿਲਾਂ ਸਾਨੂੰ ਆਏ ਸੀਗਾ ਕਿਤੇ ਬੰਦ ਵੀ ਨਾ ਹੋਵੇ, ਪਰ ਬਾਜ਼ਾਰ ਖੁੱਲਾ ਸੀ।
ਹਾਂ, ਆਹੀ ਆ। ਉਹਦਾ ਵੀ ਹੀਲ ਵੀ ਕੰਫਰਟੇਬਲ ਰਹਿੰਦੀ ਆ।
ਹੁਣ ਆਪਾਂ ਆਏ ਸੀਗੇ, ਹਾਂ, ਜੁੱਤੀਆਂ ਵਗੈਰਾ ਲੈਣ।
ਨਾਲੇ ਨਾ ਤੁਹਾਡੀ ਹਾਈਟ ਦੇ ਹਿਸਾਬ ਨਾਲ ਦੀਦੀ ਛੋਟੀ ਜਿਹੀ ਅੱਡੀ ਹੈ।
ਕਿਹੜੇ ਕਿਹੜੇ ਡਿਜ਼ਾਈਨ ਹੈ ਇਹ 'ਚ?
ਇਹ ਚ ਡਿਜ਼ਾਈਨ ਲੈ ਲਓ।
ਐ ਨਹੀਂ ਪਤਾ ਸੀ ਸਾਰੀ ਚੱਕ ਲਈ ਹੈ।
ਬਿਲਕੁਲ। ਮੇਰੇ ਵਾਲ ਤੇ ਵੀ ਕਰਦੇ ਕੁਛ, ਮੇਰੀ ਵੀਡੀਓ ਬਣਾ ਦੇ।
ਕੀ ਕਰਨਾ, ਖੋਲ ਕੇ ਦੇ ਇਹਨੂੰ, ਵੀਡੀਓ ਲਾ ਕੇ ਫਿਰ ਦਿਖਾ ਦਿੰਦੀ ਆ।
ਬਸ ਆਹ ਦੀ ਬਾਹਰੋਂ ਲਾ ਲਿਆ ਕਰ ਕੈਮਰਾ ਦਾ। ਆਹ ਤੇ ਪਿਆ ਕੈਮਰਾ, ਉਹ ਐਂ ਚੱਕ ਲਿਆ ਕਰ, ਵੀਡੀਓ ਲਾ ਲਾ,
ਹੋਰ ਫੋਟੋ ਤੇ ਲਾ ਕੇ ਬੈਠੀ ਰਹੋ।
ਫੋਟੋ ਖਿੱਚ ਖਿੱਚ ਢੇਰ ਲਾ ਦੇਵੇਂ। ਕਿੰਨੇ ਦੀ ਹੈ ਬਾਈ ਦਾ ਵੇ ਇਹ?
ਇਹ ਵਾਲੇ ਦੀਦੀ 925। ਐਦਾਂ ਪੈਰ ਸਲਿੱਪ ਕਰਕੇ ਦੇਖੋ, ਸਲਿੱਪ ਵੀ ਨਹੀਂ ਕਰਨੀ ਹੈ। ਨਾਨ ਐਂਟੀ ਸਕਿਡ ਸੋਲ ਨੇ।
ਉਹ ਅੱਡੀ ਜਿਹੀ ਐ ਪਿੱਛੇ ਨੂੰ ਵੱਧ ਜਾਂਦੀ ਆ।
ਉਹ ਦੀਦੀ ਲੇਬਲ ਹੁੰਦਾ ਜੀ, ਉਹ ਲੇਬਲ ਹੁੰਦਾ ਸਾਰਾ।
ਹਾਂ,
ਜੇ ਤੁਸੀਂ ਦੋ ਲੈਣੇ ਨੇ, ਜੇ ਤੁਸੀਂ ਨਹੀਂ ਜੇ ਦੋ ਲੈਣੇ ਨੇ, ਇੱਕ ਬਲੈਕ ਜ਼ਰੂਰ ਲਿਓ।
ਇੱਕ ਕੁਛ ਜਿਵੇਂ ਥ੍ਰੈਡ ਵਰਕ ਚ ਪਿਆ ਹੋਕਣ ਦਾ ਕੁਛ।
ਬਲੈਕ ਤਾਂ ਮਿਲਦਾ ਨਹੀਂ ਪਾਰਟੀ ਵੇਅਰ।
ਮੈਨੂੰ ਬਸ ਕੀ ਦੱਸਾਂ, ਲੈਣ ਨੂੰ ਤਾਂ ਲੈ ਲਾਂਗੇ, ਕੋਈ ਚੱਕਰ ਨਹੀਂ। ਕੁਛ ਹੋ ਆ ਥ੍ਰੈਡ ਜੇ 3000 ਦਾ ਸੂਟ ਵਿਦਆਊਟ ਦੁਪੱਟਾ। ਨਹੀਂ ਵੈਸੇ ਕੈਪ ਕੋਈ ਗੱਲ ਤੇ ਨਾਲ ਦੇ ਨਹੀਂ ਬਣਾਉਣਾ।
ਕਿੰਨੇ ਸੋਹਣੀਆਂ ਸੋਹਣੀਆਂ ਡਰੈਸਾਂ ਆ ਜਿਹੜੇ ਤੂੰ ਲੈ ਕੇ ਆਈ ਸੀਗੀ।
ਹਾਂ, ਮੈਂ ਕੈਸ਼
ਹਾਂ, ਫੈਂਡੀ ਦੇ ਕੀ ਰੇਂਜ ਚ ਨੇ ਵੀਰੇ? ਆਹ ਕਲਰ ਕਿੰਨਾ ਸੋਹਣਾ।
ਮੈਂ ਨੂੰ ਆਹ ਕਲਰ ਲੈਣਾ ਯਾਰ। ਇੱਕ ਉਹ ਨਹੀਂ ਹੈਗੇ ਹੁਣ ਰੋਜ਼ਸ ਵਾਲੇ ਪਰਾਂਦੇ ਚੱਲੇ ਨੇ ਹਨਾ,
ਹੂੰ ਹੂੰ
ਉਹ ਨਹੀਂ ਦਿਖਦੇ ਹੈਗੇ ਉਰੇ ਖੰਨੇ।
ਅੰਦਰ ਵੜ ਕੇ ਪੁੱਛਣਾ ਪਊ। ਆ ਵਾਈਟ ਵਾਲੇ ਤਾਂ ਆਪਣੇ ਖੰਨੇ ਵੀ ਇੱਕਣ ਦੇ ਬਹੁਤ ਆ ਗਏ ਹੁਣ ਮਲੇਰਕੋਟਲੇ ਵਾਲਿਆਂ ਵਾਂਗੂ। ਆ ਦਿਖਾ ਵੀ ਕਿੰਨੇ ਸੋਹਣੇ ਆ ਇੱਥੇ।
ਆ ਵੀ ਸੋਹਣਾ ਆ।
ਹਾਂ, ਡਿਫਰੈਂਟ ਜਿਹਾ ਕਨਸੈਪਟ। ਆ ਦੇਖ ਇੱਧਰ ਵੀ ਪਏ ਨੇ, ਪਰ ਜਿਵੇਂ ਦੇ ਡਿਜ਼ਾਈਨ ਭੇਜੇ ਹੋਏ ਨੇ ਹਨਾ, ਉਹ ਨਹੀਂ ਮਿਲਦੇ ਹੁੰਦੇ ਹੈਗੇ, ਇਹ ਅਲੱਗ-ਅਲੱਗ ਹੁੰਦੇ ਨੇ।
ਪੱਟਾ ਪੜੇਗਾ ਕਿਤਨੇ ਕਾ, ਪਲੇਨ ਫੈਬਰਿਕ ਪੜੇਗਾ।
ਜਿੰਨੇ ਖੁੱਲੀ ਜਾਂਦੇ ਨੇ ਉਨੇ ਸੋਹਣੇ ਹੋਈ ਜਾਂਦੇ ਨੇ।
ਸਹੀ ਗੱਲ ਆ। ਆਹ ਦੇ ਕਿੰਨਾ ਸੋਹਣਾ।
ਕਿੰਨਾ ਸੋਹਣਾ ਡਿਜ਼ਾਈਨ।
ਉਹੀ ਤਾਂ ਯਾਰ ਹੈਗਾ ਵੀ ਉਹ ਜੇ ਆਪਣੇ ਤੇ ਛੱਡ ਦੇਵੇ ਨਾ ਵੀ ਬਣਾ ਕੇ ਭੇਜ ਦੋ, ਮਾੜਾ ਨਹੀਂ ਬਣਾਉਂਦੇ ਹੈਗੇ।
ਉਹਦੇ ਨਾਲ ਵਧੀਆ ਹੋਊ।
ਸਹੀ ਗੱਲ ਆ।
ये 4 मीटर चाहिए आपको?
हाँ।
और इसके साथ फिर शर्ट?
शर्ट तो यही चाहिए ना। ये अनारकली बनेगी, प्लेन बॉटम बनेगी उसकी, दुपट्टा हैंड वर्क का इसके साथ ही चाहिए।
हाँ जी। अनारकली ऊपर की बनानी है?
हाँ हाँ हाँ।
ਸਤਿ ਸ਼੍ਰੀ ਅਕਾਲ ਜੀ।
ਕੋਟੀਆਂ ਦੇਖ ਲੈ।
ਹੁਣ ਆਪਾਂ ਪਹੁੰਚ ਗਏ ਪੰਜਾਬ ਕਲੈਕਸ਼ਨ ਵਾਲੇ ਦੇ। ਪਹਿਲਾਂ ਨਾ ਨਾ ਵੀਰੇ।
ਉਹ ਸਕਾਈ ਪਿਆ ਸੀਗਾ ਇੱਕ ਹੋਰ ਲੈ ਲੈਣਾ।
ਇੱਕ ਇਹਦੇ ਵਿੱਚ ਆ ਪਿਆ, ਦੇਖੋ ਪੀਲਾ ਜਿਹਾ।
ਕੱਲ ਪਿਆ ਆਜੂ ਇਹ ਮੇਰੇ ਸਾਈਜ਼।
ਹਾਂ ਹਾਂ,
ਸ਼ਰਟ ਆ ਗਈ।
ਦੰਦ ਕੱਢੇ ਨੇ ਸਾਈਡ ਤੇ ਤੋਂ।
ਰਿਸ਼ ਬਣਦੀ ਹੈ ਰਿਸ਼।
ਬਾਹਰੋਂ ਖੁੱਲਾ ਜਿਹਾ ਲੱਗਦਾ ਹੈ, ਅੰਦਰੋਂ ਤਾਂ।
ਉਹ ਮੈਂ ਤਾਂ ਹੀ ਕਿਹਾ, ਲਿਖਿਆ ਹੀ ਫੋਰ ਹੋਇਆ।
ਲਿਖਿਆ ਹੀ ਫੋਰ ਹੋਇਆ ਹੈਗਾ ਤਾਂ ਐਕਸਲ ਹੀ ਆ।
ਐਕਸਲ ਡਬਲ ਐਕਸਲ ਵਰਗਾ ਹੀ ਹੈ, ਨਾਲੇ ਲੈਂਥ ਵੀ ਵਧੀਆ।
ਜੀ, ਪੰਜਾਬ ਵਾਲਿਆਂ ਦੇ ਲੱਗ ਗਈ ਸੇਲ। ਸਕੀਵੀਆ 5-500 ਦੀਆਂ, ਕੋਟੀਆਂ 7-7 ਦੀਆਂ ਤੇ ਕੋਟ 1000-1000 ਦੇ, ਬਲੇਜ਼ਰ 15-1500 ਦੇ।
ਬਲੈਕ ਮਿਲ ਜੂਗਾ।
ਮੈਨੂੰ ਵੀ ਦੇ ਦੇ ਮੇਰਾ, ਮੈਂ ਵੀ ਕੁਛ ਕਹਿ ਦਵਾਂ। ਸੜਕ ਤੇ ਜਾ ਕੇ ਦਾਦੀ ਹੁੰਨੀ ਆ ਮੈਂ।
ਬਲੇਜ਼ਰਾਂ 'ਚ ਵੀ ਸਾਰੇ ਕਲਰ ਮਿਲ ਜਾਣਗੇ।
ਆਹ ਇਹ ਚ ਆਹ ਕੀ ਸਾਈਜ਼ ਆ?
ਸਹੀ ਤੇ ਕਲਰ ਆ, ਡਬਲ ਆ।
ਸੋਹਣਾ ਜਿਹਾ।
ਲਓ ਜੀ, ਕੋਟੀਆਂ ਲੈ ਕੇ ਹੁਣ ਹੋ ਗਏ ਕੁੜਤਿਆਂ ਵੱਲ।
ਨਾ ਹੀ ਸੋਹਣਾ ਜਿਹੜਾ
ਹਾਂ, ਇਹੀ ਸੋਹਣਾ। ਉਹ ਚ ਜੈਲੋ ਜਿਹਾ ਕਲਰ ਆ ਗਿਆ, ਫਿਰ ਮੱਛਰ ਜਿਹਾ ਹੋ ਜਾਊਗਾ।
ਪਤਾ ਨਹੀਂ ਖੋਲਤਾ ਨਹੀਂ ਤਾਰ ਲੈਣੀ ਅੱਗੇ ਲੱਗੇ।
ਬਹੁਤ ਕਾਫੀ ਸੋਹਣਾ ਸੀਗਾ, ਇੱਕੋ ਹੀ ਪੀਸ ਰਹਿ ਗਿਆ।
ਆਹ ਸੋਹਣਾ, ਆ ਵੀ ਸੋਹਣਾ ਪ੍ਰਿੰਟ। ਆ ਵੀ ਸੋਹਣਾ ਕੁੜਤਾ।
ਆਹ ਲੈ ਲਓ, ਸੋਹਣਾ।
ਮਰ ਜਾਣਾ ਨਾ ਪਵੇ ਫਿਰ।
ਇਹ ਬਿਨਾਂ ਸਟੈਚ ਤੋਂ ਆ, ਪਰ ਇਹਦਾ ਕੱਪੜਾ ਰੇਓਨ ਕਾਟਨ ਹੈ। ਇਹ ਫਰੋਕ ਸਟਾਈਲ ਆ ਗਿਆ ਨਾ ਥੋੜਾ, ਟੌਪ ਟਾਈਪ। ਆ ਵੀ ਆ ਇੱਕੋ ਹੀ ਰੰਗ ਰਹਿ ਗਿਆ।
ਤਾਂ ਲੈ ਲੈਣੇ ਹੈ।
ਆਹ ਦੇਖੋ,
ਇਹ ਚ ਨਹੀਂ ਇਹ।
ਇਹ ਹੋਰ ਹੈ।
ਇਹ ਵੀ ਹੈਗੀ ਆ ਮੈਨੂੰ ਲੱਗਦਾ। ਆਹ ਕਲਰ ਸੀ ਉਹ ਜਿਹੜਾ ਪਿਛਲੀ ਵਾਰ ਲੱਗੇ ਸੀ। ਲਓ ਜੀ, ਕੁੜਤੇ ਲੈ ਕੇ ਹੁਣ ਹੋ ਗਏ ਟੀ-ਸ਼ਰਟਾਂ ਵੱਲ
ਆ ਨਾ ਬਰਾਊਨ, ਇਹ ਵੀ ਓਵਰ ਸਾਈਜ਼ ਆ।
ਤੇ ਟੀ-ਸ਼ਰਟ ਲੈਣੇ ਆ।
ਰੰਗ ਹੈਗੇ ਨੇ ਦੋਨੋਂ।
ਆ ਵੀ ਸੋਹਣੀ ਆ।
ਮੂੰਹ ਤੇਰੇ ਵਾਂਗ ਅੱਡਿਆ ਹੋਇਆ। ਟੀ-ਸ਼ਰਟਾਂ ਦੇਖ ਕੇ ਹੁਣ ਅਸੀਂ ਆ ਗਏ ਟੌਪ ਦੇਖਣ, ਟੌਪ ਟੂਪ ਦੇਖਣ। ਟੀ-ਸ਼ਰਟ ਲੈ ਲਈਆਂ।
ਮੇਰੇ ਆ ਜਾਣਗੇ ਇਹ।
ਹਾਂਜੀ, ਹਾਂ, ਡਬਲ।
ਲਓ ਜੀ,
वो भी कलर है।
ਨਹੀਂ ਨਾ, ਉਹਦੇ ਨਾਲ ਤਾਂ ਆਹ ਸਿੰਪਲ ਆ ਥੋੜਾ ਜਿਹਾ, ਉਹ ਤਾਂ ਤੂੰ ਉਦੋਂ ਪਰਪਲ ਲਿਆ ਆ।
ਹੁਣ ਅਸੀਂ ਆਏ ਕੋਟ ਸੈੱਟ ਦੇ
ਪਰਪਲ ਦੇ ਦੇ।
ਪਰਪਲ।
ਪਰਪਲ ਦੇ ਦੋ, ਆ ਰਹਿਣ ਦੋ।
ਉਹ ਤਾਂ ਉਦੋਂ ਗੋਟਾ ਪੱਤੀ ਨਹੀਂ ਲਿਆ।
ਆ ਲਓ,
ਕੋਟ ਸੈੱਟ ਦੇਖਦੇ ਆ ਬਈ।
ਤੇ ਆ ਫੇਰ ਵੀ ਸਿੰਪਲ ਸੋਬਰ ਆ।
ਆ ਲਓ, ਆ ਲਓ। ਆਹ ਤਾਂ ਅੱਛਾ ਲੱਗੂਗਾ, ਇਹਦੇ ਨਾਲ ਵੀ ਤੁਹਾਨੂੰ ਪਰਸ ਦੇ ਦੇਣਾ ਨਾਲ।
ਸੋਹਣੇ ਤੋਂ ਸੋਹਣੇ ਸੂਟ।
ਬਸ ਆਹ ਦੋ ਕਰ ਲਾ, ਰੱਖਣ ਨੂੰ ਜਗ੍ਹਾ ਨਹੀਂ ਹੈਗੀ ਵੀਰੇ।
ਨਾ ਕੋਈ ਨਹੀਂ, ਇੱਕ ਅਲਮਾਰੀ ਹੋਰ ਸਹੀ ਜੀ।
ਬਿੱਲ ਵੀ ਬਣਾ ਲਿਆ ਆਪਾਂ ਹੁਣ ਪੰਜਾਬ ਵਾਲੇ ਤੇ ਕਰ ਲਈ ਸ਼ਾਪਿੰਗ।
ਨਹੀਂ, ਕਾਫੀ ਆ, ਜਿਵੇਂ ਹੁਣ ਅਨਾਰਕਲੀ ਵਗੈਰਾ ਵੀ ਹੈ ਨਾ, ਮੈਂ ਹਮੇਸ਼ਾ ਆ ਕੇ ਮੰਗਦੀ ਹੁੰਦੀ ਸੀ ਮੈਨੂੰ ਪਾਰਟੀ ਵੇਅਰ ਅਨਾਰਕਲੀ ਚਾਹੀਦੀ।
ਲਓ ਜੀ, ਖੰਨਿਓ ਆਪਾਂ ਡੈਡੀ ਕੋਲ ਆ ਗਏ ਸੀ ਤੇ ਗੁਰਦੁਆਰਾ ਚਸ਼ਮਾ ਸਾਹਿਬ ਮੱਥਾ ਟੇਕ ਲਿਆ। ਤੇ ਖੰਨਿਓ ਵੈਸੇ ਪੰਜਾਬ ਵਾਲਿਆਂ ਨੂੰ ਨਿਕਲ ਕੇ ਬਲੌਗ ਨਹੀਂ ਬਣਿਆ ਕਿਉਂਕਿ ਲਿਫਾਫੇ ਬਹੁਤ ਜ਼ਿਆਦਾ ਹੋ ਗਏ ਸੀਗੇ। ਆ ਖੜੇ ਆ ਆਪਣੇ, ਦੇਖ ਸਕਦੇ ਹੋ ਤੁਸੀਂ ਕਿੰਨੇ ਲਿਫਾਫੇ ਨੇ, ਇਸ ਲਈ ਬਲੌਗ ਨਹੀਂ ਬਣਿਆ। ਹੁਣ ਅਸੀਂ ਖੰਨਿਓ ਸਿੱਧਾ ਇੱਥੇ ਆ ਗਏ ਸੀਗੇ, ਹੁਣ ਅਸੀਂ ਜਾਂਦੇ ਆ ਘਰ ਨੂੰ। ਅਸੀਂ ਆ ਗਏ ਸੀਗੇ ਘਰੇ, ਘਰੇ ਆ ਕੇ ਅਸੀਂ ਸ਼ਾਪਿੰਗਾਂ ਖੋਲ ਲਈਆਂ। ਕੀ ਕੀ ਲੈ ਕੇ ਆਏ ਸੀਗੇ ਤੁਹਾਨੂੰ ਦਿਖਾਉਣਾ ਭੁੱਲ ਗਏ, ਇੰਨੀ ਹਿੰਮਤ ਨਹੀਂ ਸੀਗੀ। ਮੰਮੀ ਨੂੰ ਦਿਖਾਤਾ ਸੀ, ਕਾਹਲੀ ਆ ਹੁਣ ਮੈਂ ਵੀ ਜਾਣਾ ਗਾਹਾਂ ਨੂੰ। ਮੈਂ ਆਹ ਪੈਕਿੰਗ ਕਰ ਲਈ ਆਪਦੀ ਤੇ ਹੁਣ ਅਸੀਂ ਜਾਂਦੇ ਆ। ਤੇ ਚੱਲ ਫਤਿਹ, ਚੱਕ ਸਮਾਨ ਬਈ, ਚੱਲੀਏ। ਤੇਰਾ ਬੈਗ ਕਿੱਥੇ ਆ? ਚੱਕ ਤੇਰਾ ਬੈਗ।